ਹੈਲੋ।
ਹਾਂਜੀ ਸਰ ਜੀ, ਮੈਂਨੇ ਦੇਖ ਲਈ।
ਓਕੇ, ਵੇਖ ਲਿਓ ਤੁਸੀਂ ਰਾਣੀ, ਠੀਕ ਹੈ ਤੇ ਠੀਕ ਹੈ। ਹੁਣ ਰਾਣੀ, ਉਸ ਵੀਡੀਓ ਵਿੱਚ ਤੁਸੀਂ ਦੱਸੋਗੇ ਮੈਨੂੰ ਸਭ ਤੋਂ ਵਧੀਆ ਤੁਹਾਨੂੰ ਕਿਹੜੇ ਕਿਹੜੇ ਪੁਆਇੰਟ ਲੱਗੇ ਕਿ ਆਹ ਤਾਂ ਉਸ ਵੀਡੀਓ ਵਿੱਚ ਬੈਸਟ ਲੱਗਾ ਤੁਹਾਨੂੰ?
ਸਰ ਜੀ ਮੈਨੂੰ ਸਰ ਜੀ ਮੈਨੂੰ ਤਾਂ ਇਹੀ ਪੁਆਇੰਟ ਵਧੀਆ ਲੱਗਿਆ, ਉਹਦੇ ਵਿੱਚ ਕਿਹਾ ਸੀ ਨਾ ਕਿ ਅਹ, ਮਤਲਬ ਪੜ੍ਹਾਈ ਕਰਕੇ ਅੱਜ ਕੱਲ੍ਹ ਇੰਨੀ ਇੰਨੀ ਕੁ ਮਤਲਬ ਜੌਬ ਨਹੀਂ ਮਿਲਦੀ।
ਹਾਂਜੀ, ਬਿਲਕੁਲ ਬਿਲਕੁਲ।
ਉਹਦੇ ਵਿੱਚ ਇੱਕ ਇੱਕ ਸੋਸ਼ਲ ਮੀਡੀਆ ਵਾਲੀ ਸਭ ਤੋਂ ਵਧੀਆ ਲੱਗੀ, ਜੋ ਮਤਲਬ ਉਹਦੇ 'ਚ ਮਤਲਬ ਇੰਨਾ ਅਸੀਂ ਦੇਖ ਲੈਂਦੇ ਹਾਂ, ਟਾਈਮ ਵੇਸਟ ਹੋ ਜਾਂਦਾ ਹੈ, ਜੋ ਵੀ ਹੈ।
ਹਮ, ਹਾਂਜੀ ਹਾਂਜੀ। ਓਕੇ, ਮਤਲਬ ਤੁਹਾਨੂੰ ਵੀਡੀਓ ਵੇਖ ਕੇ ਬਹੁਤ ਵਧੀਆ ਲੱਗਾ ਨਾ, ਮਤਲਬ ਕਹਿਣ ਦਾ ਮਤਲਬ ਨਾ ਪਾਓ।
ਹਾਂਜੀ ਸਰ ਜੀ, ਇਹ ਵੀਡੀਓ ਬਹੁਤ, ਜਿੱਦਾਂ ਦਾ ਵੀਡੀਓ ਤੁਸੀਂ ਭੇਜਿਆ ਨਾ ਮੈਨੂੰ, ਇਹ ਅੱਜ ਕੱਲ੍ਹ ਦੇ ਟਾਈਮ ਵਿੱਚ ਇਹ ਸਾਰਾ ਰੀਅਲ ਵਿੱਚ ਹੋ ਰਿਹਾ ਹੈ।
ਠੀਕ। ਹਾਂਜੀ ਹਾਂਜੀ। ਰੀਅਲ 'ਚ ਹੋ ਰਿਹਾ, ਬਿਲਕੁਲ ਤੁਹਾਡੀ ਗੱਲ ਸਹੀ ਹੈਗੀ ਹੈ।
ਹਾਂਜੀ ਸਰ ਜੀ, ਰੀਅਲ 'ਚ ਅੱਜ ਕੱਲ੍ਹ ਇਹੀ ਸਾਰਾ ਕੁਝ ਹੋ ਰਿਹਾ ਹੈ।
ਓਕੇ। ਇਹੀ ਹੋ ਰਿਹਾ ਬਿਲਕੁਲ। ਹੁਣ ਉਹਦੇ ਵਿੱਚ ਨਾ ਸਭ ਤੋਂ ਪਹਿਲਾਂ ਰਾਣੀ ਤੁਹਾਨੂੰ ਗਾਈਡ ਕੀਤਾ ਮੋਨਿਕਾ ਮੈਮ ਨੇ, ਹਨਾ?
ਹਾਂਜੀ।
ਹਾਂ, ਉਹਨਾਂ ਨੇ, ਮੈਂ ਕਿਹਾ ਸਭ ਤੋਂ ਪਹਿਲਾਂ ਉਸ ਵੀਡੀਓ ਵਿੱਚ ਤੁਹਾਨੂੰ ਗਾਈਡ ਕੀਤਾ ਨਾ ਮੋਨਿਕਾ ਮੈਮ ਨੇ।
ਹਾਂਜੀ ਸਰ।
ਉਹਨਾਂ ਨੇ ਆਪਣੀ ਜਰਨੀ ਬਾਰੇ ਤੁਹਾਨੂੰ ਦੱਸਿਆ ਹੋਣਾ ਵੀ ਉਹ ਵੀ ਇੱਕ ਪਹਿਲਾਂ ਸਟੂਡੈਂਟ ਹੀ ਹੈਗੇ ਸੀ, ਐਮ ਬੀ ਏ ਕਰਿਆ ਹੋਇਆ ਸੀ ਉਹਨਾਂ ਨੇ। ਜਦੋਂ ਮਾਰਕੀਟ ਦੇ ਹਾਲਾਤ ਪਤਾ ਲੱਗੇ, ਜਦੋਂ ਮਾਰਕੀਟ 'ਚ ਜੋਬ ਮਿਲੀ ਤਾਂ ਸੱਤ ਅੱਠ ਹਜ਼ਾਰ ਰੁਪਏ ਉਹਨਾਂ ਦੀ ਸੈਲਰੀ ਹੈ ਨਾ।
ਹਾਂਜੀ ਸਰ।
ਔਰ ਦੂਜੀ ਗੱਲ ਦੂ- ਅਹ ਵੀ ਸਾਨੂੰ ਮਾਰਕੀਟ 'ਚ ਬਹੁਤ ਮੁਸ਼ਕਲ ਨਾਲ ਜੋਬ ਮਿਲਦੀ, ਵੈਸੇ ਤਾਂ ਜੋਬ ਹੁਣ ਅੱਜ ਦੇ ਟਾਈਮ 'ਚ ਮਿਲਦੀ ਨਹੀਂ ਪਈ ਸਾਨੂੰ, ਹਨਾ? ਹੁਣ
ਹਾਂਜੀ ਸਰ ਜੀ, ਅੱਜ ਕੱਲ੍ਹ ਦੇ ਟਾਈਮ ਵਿੱਚ ਪੰਜ ਪਰਸੈਂਟ ਵਿੱਚ ਮਿਲਦੀ ਹੈ, ਨਹੀਂ ਤਾਂ ਉਹ ਵੀ ਨਹੀਂ ਮਿਲਦੀ।
ਉਹ ਵੀ ਨਹੀਂ ਮਿਲਦੀ, ਠੀਕ ਹੈ। ਅਗਰ ਮਿਲ ਜੇ ਸੱਤ ਅੱਠ, ਹੁਣ ਜਿਸ ਕੁੜੀ ਨੇ ਘਰ ਵਾਲਿਆਂ ਦਾ ਰਾਣੀ ਦਸ ਪੰਦਰਾਂ ਲੱਖ ਰੁਪਏ ਸਟੱਡੀ ਲਗਾਈ ਹੋਵੇ, ਕੀਤੀ ਹੋਵੇ, ਤਾਂ ਉਹਨੂੰ ਸੱਤ ਅੱਠ ਹਜ਼ਾਰ ਰੁਪਏ ਸੈਲਰੀ ਮਿਲੇ, ਫਿਰ ਉਹਨਾਂ ਨੂੰ ਤਾਂ ਹੁੰਦਾ ਨਾ ਇਹ ਇੰਨਾ ਪੈਸਾ ਲਗਾ ਕੇ ਵੀ ਸੱਤ ਅੱਠ ਹਜ਼ਾਰ ਮਿਲਦਾ ਪਿਆ ਸਾਨੂੰ।
ਹਾਂਜੀ।
ਹਾਂ, ਬਾਕੀ ਮੋਨਿਕਾ ਮੈਮ ਨੇ ਤੁਹਾਨੂੰ ਕੰਪਨੀ ਬਾਰੇ ਕਲੀਅਰ ਕੀਤਾ ਗਿਆ ਹੋਣਾ, ਦੱਸੋ ਕਿ ਜਿਸ ਕੰਪਨੀ ਨਾਲ ਤੇ ਆਪਾਂ ਕੰਮ ਕਰਨਾ, ਕੰਪਨੀ ਦਾ ਕੀ ਨਾਮ ਹੈਗਾ?
ਸਰ ਜੀ, ਮੇਰੇ ਕੰਪਨੀ ਦਾ?
ਮੈਂ ਕਿਹਾ ਨਹੀਂ ਨਹੀਂ, ਜਿਸ ਕੰਪਨੀ ਨਾਲ ਆਪਾਂ ਇੱਥੇ ਕੰਮ ਕਰਨਾ ਨਾ, ਕੰਪਨੀ ਦਾ ਕੀ ਨਾਮ ਹੈਗਾ ਦੱਸੋਗੇ ਮੈਨੂੰ? ਮੋਨਿਕਾ ਮੈਮ ਨੇ ਤੁਹਾਨੂੰ ਦੱਸਿਆ ਹੋਣਾ ਵਾ, ਕੰਪਨੀ ਦਾ ਨਾਮ ਤੁਹਾਨੂੰ ਦੱਸਿਆ ਹੋਣਾ ਵੀ ਰਾਣੀ ਫੋਰ ਐਵਰ।
ਹਾਂਜੀ ਹਾਂਜੀ।
ਤੋਂ ਪਹਿਲਾਂ ਨਾਮ ਸੁਣਿਆ ਤੁਹਾਡਾ? ਫਸਟ ਟਾਈਮ ਹੀ ਹੈਗਾ ਵਾ?
ਸਰ ਜੀ, ਇਹ ਤਾਂ ਮੈਂ ਪਹਿਲੀ ਵਾਰ ਸੁਣਿਆ।
ਪਹਿਲੀ ਵਾਰ ਸੁਣਿਆ, ਠੀਕ ਹੈ। ਹੁਣ ਇਹ ਜੋ ਹੈਗਾ ਨਾ ਇੱਕ ਰਾਣੀ, ਇਹ ਨਾ ਇੱਕ ਗਲੋਬਲ ਬ੍ਰਾਂਡ ਆ, ਜੋ ਕੰਪਨੀ ਇੱਕ ਸੌ ਸੱਤਰ ਦੇਸ਼ਾਂ ਵਿੱਚ, ਕੰਟਰੀਆਂ ਵਿੱਚ ਚੱਲਦੀ ਪਈ ਹੈਗੀ ਆ, ਠੀਕ ਹੈ। ਐਂਡ ਇਸ ਕੰਪਨੀ ਨੂੰ ਚੱਲਦੇ ਨੂੰ ਲਗਭਗ ਸੰਤਾਲੀ ਸਾਲ, ਠੀਕ ਹੈ, ਸੰਤਾਲੀ ਈਅਰ ਹੋ ਗਏ ਆ।
ਹਾਂਜੀ।
ਇਹ ਕੰਪਨੀ ਨਾ ਪ੍ਰੋਡਕਟ ਬਣਾਉਂਦੀ ਐਲੋਵੇਰਾ ਔਰ ਬੀ ਹਨੀ ਦੇ, ਠੀਕ ਹੈ। ਹੁਣ ਇੱਥੇ ਕੋਈ ਸਾਡਾ ਕੋਈ ਪ੍ਰੋਡਕਟ ਵੇਚਣ ਦਾ ਜਾਂ ਕੋਈ ਸੇਲਿੰਗ ਦਾ ਕੰਮ ਨਹੀਂ, ਜਸਟ ਸਾਡਾ ਇੱਥੇ ਕੰਮ ਹੈ ਬਿਜ਼ਨਸ ਨੂੰ ਪ੍ਰਮੋਟ ਤੇ ਬਿਜ਼ਨਸ ਨੂੰ ਸ਼ੇਅਰ ਕਰਨ ਦਾ, ਠੀਕ ਹੈ।
ਹਾਂਜੀ।
ਔਰ ਦੂਜੀ ਗੱਲ, ਉਹਦੇ ਵਿੱਚ ਨਾ ਤੁਹਾਨੂੰ ਇੱਕ ਚੀਜ਼ ਮੈਮ ਨੇ ਬੜੀ ਇੰਪੋਰਟੈਂਟ ਸਮਝਾਈ ਨੂੰ, ਟਾਈਮ, ਟ੍ਰੈਂਡ ਤੇ ਟੈਕਨੋਲੋਜੀ।
ਸਮਝ ਰਹੇ ਹੋ ਨਾ? ਅੱਜ ਕੀ ਟ੍ਰੈਂਡ ਆ, ਕੀ ਟੈਕਨੋਲੋਜੀ ਚੱਲਦੀ ਪਈ, ਸਾਨੂੰ ਉਸ ਅਕੋਰਡਿੰਗ ਸਾਨੂੰ ਚੱਲਣਾ ਪੈਣਾ।
ਹਾਂਜੀ ਹਾਂਜੀ।
ਹੁਣ ਤੁਹਾਨੂੰ ਪਤਾ ਮਾਰਕੀਟ 'ਚ ਦੋ ਕੰਪਨੀਆਂ ਬੜੀਆਂ ਮਸ਼ਹੂਰ ਸੀ, ਇੱਕ ਨੋਕੀਆ, ਇੱਕ ਸੈਮਸੰਗ। ਸੈਮਸੰਗ ਨੇ ਆਪਣੇ ਆਪ ਨੂੰ ਅਪਡੇਟ ਕੀਤਾ, ਅੱਜ ਸੈਮਸੰਗ ਦੀ ਕਿੰਨੀ ਵੈਲਿਊ ਆ।
ਹਾਂਜੀ ਸਰ ਜੀ, ਹਾਂ।
ਬਟ ਨੋਕੀਆ ਨੇ ਆਪਣੇ ਆਪ ਨੂੰ ਕੀ ਨਹੀਂ ਕੀਤਾ? ਅਪਡੇਟ ਨਹੀਂ ਕੀਤਾ। ਉਹਦੀ ਹੁਣ ਕਿਸੇ ਦਾ ਤੁਸੀਂ ਨੋਕੀਆ ਦਾ ਫੋਨ ਦੇਖਿਆ ਹੈਗਾ ਤੁਸੀਂ?
ਹਾਂਜੀ ਸਰ ਜੀ, ਦੇਖਿਆ, ਇੰਨਾ ਚੱਲਦਾ ਨਹੀਂ ਅੱਜ ਕੱਲ੍ਹ ਕੀ ਗੱਲ।
ਚੱਲਦਾ ਹੀ ਨਹੀਂ, ਕਿਉਂਕਿ ਉਹਨੇ ਆਪਣਾ ਆਪ ਅਪਡੇਟ ਨਹੀਂ ਕਰਿਆ। ਹੁਣ ਕਿਤੇ ਨਾ ਕਿਤੇ ਤੁਸੀਂ ਆਪਣੀ ਰਾਣੀ, ਤੁਸੀਂ ਬਾਹਰ ਕਿਤੇ ਜੋਬ ਕਰਦੇ ਹੋ, ਇੱਦਾਂ ਹੀ ਆ ਨਾ? ਬਟ ਕਿਤੇ ਨਾ ਕਿਤੇ ਸਾਨੂੰ ਘਰ 'ਚ ਕੋਈ ਮਜਬੂਰੀ ਆ, ਉਸ ਕਰਕੇ ਸਾਨੂੰ ਘਰੇ ਬਾਹਰ ਜੋਬ ਕਰਨੀ ਪਈ, ਇੱਦਾਂ ਹੁੰਦਿਆ ਨਾ?
ਹਾਂਜੀ
ਹਾਂ, ਹੁਣ ਕਿਉਂ? ਕਿਉਂਕਿ ਤੁਹਾਨੂੰ ਪਤਾ ਹੁਣ ਅੱਜ ਦੇ ਟਾਈਮ 'ਚ ਨਾ ਪਹਿਲੀ ਗੱਲ ਪੈਸਾ ਕਿਤੇ ਹੈ ਨਹੀਂ, ਹਨਾ? ਹੁਣ ਘਰ ਦਾ ਤੇ ਖਰਚਾ ਚਲਾਉਣਾ ਹੀ ਹੈ ਕਿਤੇ ਨਾ ਕਿਤੇ, ਬਟ ਸਾਨੂੰ ਕੋਈ ਵਧੀਆ ਓਪਰਚੁਨਿਟੀ ਨਹੀਂ ਮਿਲਦੀ ਪਈ। ਹੁਣ ਇੱਦਾਂ ਹੀ ਇੱਥੇ ਤੁਹਾਨੂੰ ਇੱਕ ਚੀਜ਼ ਹੋਰ ਬੜੀ ਕਲੀਅਰ ਨਾਲ ਸਮਝਾਈ ਗਈ ਹੋਣੀ ਮੋਨਿਕਾ ਮੈਮ ਨੇ ਵੀ ਇੱਕ ਹੁੰਦੀ ਆ ਐਕਟਿਵ ਇਨਕਮ ਤੇ ਦੂਜੀ ਹੁੰਦੀ ਆ ਪੈਸਿਵ ਇਨਕਮ।
ਹਾਂਜੀ ਸਰ।
ਪਤਾ ਲੱਗਾ ਤੁਹਾਨੂੰ ਐਕਟਿਵ ਪੈਸਿਵ ਇਨਕਮ ਕੀ ਹੁੰਦੀ ਆ? ਹੈਲੋ?
ਸਰ ਜੀ, ਮੈਂ ਇੱਕ ਗੱਲ ਦੱਸਾਂ, ਮੈਂ ਵੀਡੀਓ ਤਾਂ ਦੇਖੀ ਆ ਵੀ ਮਤਲਬ ਆਸ-ਪਾਸ ਨਾ ਸ਼ੋਰ ਹੋ ਰਿਹਾ ਸੀ ਤੇ ਮੈਂ ਵਿੱਚ ਵਿੱਚ ਰੁਕ ਕੁਛ ਚੀਜ਼ਾਂ ਮੈਂ ਭੁੱਲ ਵੀ ਗਈ ਹਾਂ, ਬਟ ਕੁਛ ਚੀਜ਼ਾਂ ਮੈਨੂੰ ਯਾਦ ਹੈਗਾ।
ਅੱਛਾ, ਚਲੋ ਕੋਈ ਗੱਲ ਨਹੀਂ ਨਾਲੇ ਨਾ, ਚਲੋ ਕੋਈ ਗੱਲ ਨਹੀਂ। ਜਦੋਂ ਫਸਟ ਟਾਈਮ ਕੋਈ ਵੀ ਚੀਜ਼ ਦੇਖਦੇ ਆ ਨਾ ਆਪਾਂ, ਸਭ ਤੋਂ ਥੋੜ੍ਹਾ ਜਿਹਾ ਇੱਦਾਂ ਹੀ ਹੁੰਦਾ ਪਹਿਲੀ ਗੱਲ।
ਹਾਂਜੀ
ਚਲੋ ਮੈਂ ਨਾ ਤੁਹਾਨੂੰ ਥੋੜ੍ਹਾ ਜਿਹਾ ਹੋਰ ਕਲੀਅਰ ਕਰ ਦਿੰਦਾ ਜੀ। ਸਭ ਤੋਂ ਪਹਿਲਾਂ ਨਾ ਉਹਦੇ ਵਿੱਚ ਤੁਹਾਨੂੰ ਐਕਟਿਵ ਇਨਕਮ ਬਾਰੇ ਸਮਝਾਇਆ ਗਿਆ ਹੋਣਾ ਵੀ ਐਕਟਿਵ ਇਨਕਮ ਉਹ ਹੁੰਦੀ ਆ ਜਿਵੇਂ ਉਹ ਤੁਸੀਂ ਜਿੱਦਾਂ ਕੰਮ ਕਰਦੇ ਪਏ ਹੋ ਬਾਹਰ ਨਾ ਤੁਸੀਂ ਆਪਣਾ, ਹੁਣ ਤੁਸੀਂ ਕੰਮ ਤੇ ਜਾਓਗੇ ਹਨਾ ਰਾਣੀ, ਤੇ ਤੁਹਾਨੂੰ ਉੱਥੋਂ ਪੈਸਾ ਆਏਗਾ।
ਹਾਂਜੀ।
ਅਗਰ ਤੁਸੀਂ ਮਹੀਨਾ ਦੋ ਮਹੀਨੇ ਉਹ ਸ਼ੋਪ ਤੇ ਨਹੀਂ ਜਾਂਦੇ, ਦੁਕਾਨ ਤੇ ਨਹੀਂ ਜਾਂਦੇ, ਕਿਆ ਲੱਗਦਾ ਤੁਹਾਨੂੰ ਉੱਥੋਂ ਪੈਸਾ ਆਏਗਾ?
ਹਾਂਜੀ।
ਦੇਗਾ ਮਾਲਕ ਤੁਹਾਨੂੰ ਪੈਸਾ? ਨਹੀਂ ਦੇਗਾ।
ਨਹੀਂ ਸਰ ਜੀ, ਉਹ ਤਾਂ ਬਿਲਕੁਲ।
ਉਹ ਕੀ ਕਹੇਗਾ ਵੀ ਕੰਮ ਕਰੋ, ਪੈਸਾ ਕਰੋ। ਵੀ ਅੱਜ ਦੇ ਟਾਈਮ 'ਚ ਨਾ ਸਾਡੇ ਇੰਡੀਆ ਦੇ ਲੋਕ ਨਾ ਪਚਾਨਵੇਂ ਪਰਸੈਂਟ ਕੀ ਕਰਦੇ ਪਏ? ਐਕਟਿਵ ਇਨਕਮ ਲਈ ਕੰਮ ਕਰਦੇ ਪਏ ਆ, ਠੀਕ ਹੈ?
ਹਾਂਜੀ ਸਰ।
ਕੰਮ ਕਰਨਗੇ, ਉਹਨਾਂ ਨੂੰ ਪੈਸਾ ਆਏਗਾ। ਜਿਵੇਂ ਹੁਣ ਜਿੱਥੇ ਤੁਸੀਂ ਦੁਕਾਨ ਤੇ ਲੱਗੇ ਹੋ, ਉਹ ਜਦੋਂ ਦੁਕਾਨ ਬੰਦ ਹੋ ਜੇ, ਕਿਆ ਲੱਗਦਾ ਪੈਸਾ ਆਏਗਾ ਦੁਕਾਨਦਾਰ ਨੂੰ, ਮਾਲਕ ਨੂੰ? ਨਹੀਂ ਆਏਗਾ, ਕਿਉਂਕਿ ਪ੍ਰੋਡਕਟ ਵਿਕੂਗਾ, ਸਮਾਨ ਵਿਕੂਗਾ, ਫਿਰ ਹੀ ਪੈਸਾ ਆਏਗਾ ਨਾ। ਅੱਜ ਦੇ ਟਾਈਮ 'ਚ ਨਾ ਪਚਾਨਵੇਂ ਪਰਸੈਂਟ ਲੋਕ ਇਸ ਕੈਟਾਗਰੀ ਵਿੱਚ ਆ ਰਹੇ ਆ। ਹੁਣ ਦੂਜੀ ਕੈਟਾਗਰੀ ਵਿੱਚ ਆਉਂਦੀ ਹੈ ਪੈਸਿਵ ਇਨਕਮ।
ਹਾਂ।
ਪੈਸਿਵ ਇਨਕਮ ਕੀ ਹੁੰਦੀ? ਜੋ ਖੁਦ ਦਾ ਇੱਕ ਰਾਣੀ ਆਪਣਾ ਨੈਟਵਰਕ ਬਣਾਉਂਦੇ ਆ, ਖੁਦ ਦੀ ਇੱਕ ਟੀਮ ਬਿਲਡ ਕਰਦੇ ਆ, ਉੱਥੋਂ ਸਾਨੂੰ ਕੀ ਆਉਂਦਾ ਵਾ? ਪੈਸਾ ਆਉਂਦਾ ਵਾ। ਫੋਰ ਐਗਜ਼ਾਮਪਲ, ਅੱਜ ਦੇ ਟਾਈਮ 'ਚ ਅੰਬਾਨੀ, ਅਡਾਨੀ, ਟਾਟਾ, ਬਿਰਲਾ ਹੋ ਗਏ, ਹਨਾ, ਵੱਡੇ ਵੱਡੇ ਹੋ ਗਏ। ਉਹ ਕੀ ਕਰਦੇ ਆ? ਇੱਕ ਆਪਣਾ ਨੈਟਵਰਕ ਬਣਾਇਆ, ਟੀਮ ਬਿਲਡ ਕਰੀ ਹੋਈ। ਉਹ ਅੱਜ ਦੇ ਟਾਈਮ 'ਚ ਕੰਮ ਨਹੀਂ ਵੀ ਕਰਦੇ ਨਾ, ਬਟ ਉਹਨਾਂ ਨੂੰ ਪੈਸਾ ਆ ਰਿਹਾ ਵਾ। ਹੁਣ ਜਿਸ ਤੋਂ ਜਿਸ ਸ਼ੋਪ ਤੇ ਰਾਣੀ ਜੀ ਤੁਸੀਂ ਕੰਮ ਕਰਦੇ ਹੋ, ਉੱਥੋਂ ਦਾ ਇੱਕ ਮਾਲਕ ਹੋਏਗਾ ਨਾ।
ਹਾਂਜੀ ਹਾਂਜੀ।
ਮੰਨ ਲਾ ਵੀ ਉਹ ਦੋ ਤਿੰਨ ਘੰਟੇ ਕਿਤੇ ਬਾਹਰ ਚੱਲ ਜੇ ਜਾਂ ਦੋ ਦਿਨ ਆਵੇ ਨਾ, ਬਟ ਉਹਦੀ ਦੁਕਾਨ ਤਾਂ ਖੁੱਲ੍ਹੀ ਰਹੇਗੀ ਨਾ, ਉਹਦਾ ਸਮਾਨ ਤੇ ਵਿਕ ਹੀ ਗਿਆ ਨਾ, ਕਿਉਂਕਿ ਤੁਹਾਨੂੰ ਉਹਨਾਂ ਰੱਖਿਆ ਹੋਇਆ ਆਪਣੀ ਨੀਚੇ।
ਹਾਂਜੀ ਹਾਂਜੀ।
ਇੱਦਾਂ ਹੀ ਹੈ ਨਾ। ਉਹਨਾਂ ਨੂੰ ਕੀ ਆ ਰਹੀ ਹੈ? ਪੈਸਿਵ ਇਨਕਮ ਆ ਰਹੀ ਹੈ।
ਹੁਣ ਉਹ ਹਾਂ ਇਸ ਕੈਟਾਗਰੀ ਵਿੱਚ ਆਉਂਦੇ ਆ ਪੰਜ ਪਰਸੈਂਟ ਲੋਕ, ਤੇ ਬਟ ਪੈਸਾ ਕਿੰਨਾ ਕਮਾਉਂਦੇ ਆ?
ਹਾਂਜੀ
ਪਚਾਨਵੇਂ ਪਰਸੈਂਟ। ਹੁਣ ਤੁਸੀਂ ਖੁਦ ਅੰਦਾਜ਼ਾ ਲਗਾ ਲਓ ਵੀ ਪੈਸਾ ਜ਼ਿਆਦਾ ਸਾਨੂੰ ਐਕਟਿਵ ਚ ਆ ਰਿਹਾ ਕਿ ਪੈਸਿਵ ਇਨਕਮ ਚ ਆ ਰਿਹਾ, ਹਨਾ? ਬਾਕੀ ਰਾਣੀ ਜੀ, ਤੁਸੀਂ ਨਾ ਇੱਥੇ ਆਪਾਂ ਤੁਹਾਨੂੰ ਉਹ ਸਾਰੀ ਸਪੋਰਟ ਸਿਸਟਮ ਦਵਾਂਗੇ, ਠੀਕ ਹੈ, ਕਿਉਂਕਿ ਸਾਡੀ ਨਾ ਇੱਥੇ ਦੋ ਤੋਂ ਤਿੰਨ ਦਿਨ ਦੀ ਟ੍ਰੇਨਿੰਗ ਹੁੰਦੀ ਆ ਜਸਟ, ਤੇ ਇਹ ਤੁਹਾਨੂੰ ਰਾਣੀ ਜੀ ਇੰਟਰੋਡਕਸ਼ਨ ਮਿਲਿਆ ਹੋਣਾ ਕੰਪਨੀ ਬਾਰੇ, ਠੀਕ ਹੈ। ਬਾਕੀ ਪੰਜਾਬ 'ਚ ਇਹਦੇ ਦੋ ਆਫਿਸ ਹੈ, ਇੱਕ ਜਲੰਧਰ ਵਿੱਚ ਹੈਗਾ ਵਾ ਤੇ ਦੂਜਾ ਹੈਗਾ ਆਪਣਾ ਮੋਹਾਲੀ ਚੰਡੀਗੜ੍ਹ ਵਿੱਚ, ਠੀਕ ਹੈ। ਬਾਕੀ ਅਠਾਈ ਆਫਿਸ ਹੈ, ਬਾਕੀ ਇੱਕ ਸੌ ਸੱਤਰ ਕੰਟਰੀ 'ਚ ਕੰਪਨੀ ਆ। America America the company, America, U S A, New Zealand, Canada, ਹਨਾ, ਦੁਬਈ ਵਰਗੇ ਦੇਸ਼ਾਂ ਵਿੱਚ ਸਾਰਿਆਂ ਵਿੱਚ ਕੰਪਨੀ ਦੇ ਖੁਦ ਦੇ ਆਫਿਸ ਹੈਗੇ ਆ। ਬਾਕੀ ਅੱਗੇ ਸਾਡੀ ਇੱਥੇ ਤਿੰਨ ਦਿਨ ਦੀ ਟ੍ਰੇਨਿੰਗ ਲੱਗਦੀ ਹੈ, ਜਿਹਦੇ ਵਿੱਚ ਤੁਹਾਨੂੰ ਸਾਡੇ company profile, marketing plan, product knowledge ਤੇ ਪਰਸਨਲ ਬ੍ਰਾਂਡਿੰਗ ਆਪਣੇ ਕਿਵੇਂ ਕਰਨੀ, ਉਹ ਸਾਰੀ ਤੁਹਾਨੂੰ ਸਿਖਾਈ ਜਾਂਦੀ ਹੈਗੀ ਆ। ਤੇ ਹੁਣ ਤੁਸੀਂ ਦੱਸੋ, ਤੁਸੀਂ ਦੋ ਤੋਂ ਤਿੰਨ ਘੰਟੇ ਪੱਕਾ ਕੱਢ ਸਕਦੇ ਹੋ ਨਾ ਸਿੱਖਣ ਵਾਸਤੇ ਕੰਮ? ਤੁਹਾਡੀ ਵੈਸੇ ਕੀ ਟਾਈਮਿੰਗ ਹੈਗੀ ਇੱਥੇ?
ਸਰ ਜੀ, ਮੇਰੀ ਟਾਈਮਿੰਗ ਦਸ ਵਜੇ ਤੋਂ ਸੱਤ ਵਜੇ ਛੁੱਟੀ ਹੋ ਜਾਂਦੀ ਹੈ। ਦਸ ਵਜੇ ਜਾਂਦੀ ਹਾਂ, ਸੱਤ ਵਜੇ ਛੁੱਟੀ ਹੋ ਜਾਂਦੀ ਹੈ।
ਅੱਛਾ, ਠੀਕ ਹੈ, ਲਗਭਗ ਬਾਰਾਂ ਘੰਟੇ ਕੰਮ ਕਰਦੇ ਆ ਨਾ?
ਹਾਂਜੀ ਸਰ।
ਓਕੇ।
ਸੰਡੇ ਸੰਡੇ ਸਰ ਜੀ ਛੁੱਟੀ ਹੁੰਦੀ ਹੈ।
ਅੱਛਾ, ਸੰਡੇ ਅੱਜ ਛੁੱਟੀ ਹੋਣੀ ਤੁਹਾਨੂੰ ਵੈਸੇ, ਹੈ ਨਾ?
ਹਾਂਜੀ ਹਾਂਜੀ ਸਰ।
ਠੀਕ ਹੈ, ਠੀਕ ਹੈ, ਚਲੋ ਕੋਈ ਗੱਲ ਨਹੀਂ, ਤੁਸੀਂ ਆਪਣਾ ਸੱਤ ਵਜੇ ਤੋਂ ਬਾਅਦ ਵੀ ਕਰ ਸਕਦੇ, ਕਿਉਂਕਿ ਹੁਣ ਤੁਹਾਨੂੰ ਪਤਾ ਤੁਸੀਂ ਹੁਣ ਅਨਮੈਰਿਡ ਹੋ ਨਾ।
ਹਾਂਜੀ ਹਾਂਜੀ।
ਹੁਣ ਤੁਹਾਨੂੰ ਪਤਾ ਕੱਲ੍ਹ ਨੂੰ ਤੁਹਾਡਾ ਵਿਆਹ ਵੀ ਹੋਣਾ ਵਾ, ਹਨਾ? ਹੁਣ ਅੱਜ ਤੋਂ ਆਪਾਂ ਸੋਚਾਂਗੇ ਨਾ ਇਹ ਚੀਜ਼ਾਂ ਬਾਰੇ, ਕਿਆ ਲੱਗਦਾ, ਫਿਰ ਹੀ ਅੱਗੇ ਕਾਮਯਾਬ ਹੋ ਪਾਵਾਂਗੇ ਨਾ। ਤੁਹਾਨੂੰ ਕਿੰਨਾ ਸਾਲ ਹੋ ਗਏ ਉੱਥੇ ਕੰਮ ਕਰਦੇ ਨੂੰ?
ਹਾਂਜੀ ਸਰ।
ਮੈਂ ਕਿਹਾ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਉੱਥੇ ਕੰਮ ਕਰਦੇ ਨੂੰ ਸ਼ੋਪ ਤੇ?
ਸਰ ਜੀ, ਇੱਥੇ ਤਾਂ ਮੈਨੂੰ ਚਾਰ ਚਾਰ ਮੰਥ, ਚਾਰ ਮਹੀਨਾ ਹੋ ਗਿਆ। ਫੋਰ ਮੰਥ।
ਚਾਰ ਮਹੀਨਾ ਹੋ ਗਿਆ। ਹੁਣ ਤੁਸੀਂ ਚਾਰ ਮਹੀਨੇ ਹੋ ਗਏ, ਮਤਲਬ ਵੀ ਤੁਹਾਨੂੰ ਹਜੇ ਵੀ ਕੋਈ ਨਾ ਕੋਈ ਕੰਮ ਦੀ ਲੋੜ ਹੈ, ਮਤਲਬ ਵੀ ਇਹਦਾ ਵੀ ਉੱਥੇ ਤੁਹਾਨੂੰ ਉਹੋ ਜਿਹੀ ਸੈਲਰੀ ਨਹੀਂ ਮਿਲਦੀ ਵੀ ਜਿਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਹੋ ਸਕੇ, ਹਨਾ?
ਹਾਂਜੀ ਸਰ ਜੀ।
ਉਹਦੇ ਵਾਸਤੇ ਨੂੰ ਕੁਝ ਨਾ ਕੁਝ ਸਾਨੂੰ ਵੀ ਨੋਕੀਆ ਵਾਂਗੂ ਚੇਂਜ ਹੋਣਾ ਪੈਣਾ ਸੈਮਸੰਗ ਵਿੱਚ, ਹਨਾ, ਅਪਡੇਟ ਕਰਨਾ ਪੈਣਾ ਆਪਣੇ। ਚਲੋ ਕੋਈ ਗੱਲ ਨਹੀਂ। ਬਾਕੀ ਨਾ ਉਸ ਬੈਚ ਵਿੱਚ ਨਾ ਐਂਟਰੀ ਹੁੰਦੀ ਆ। ਬਾਕੀ ਲਾਸਟ ਮੇਰੇ ਕੋਲ ਇੱਕ ਹੀ ਟ੍ਰੇਨਿੰਗ ਵੀਡੀਓ ਰਹਿ ਗਈ ਹੋਈ ਆ ਔਰ ਇੱਕ ਹੀ ਸੀਟ ਰਹਿ ਗਈ ਆ। ਹੁਣ ਜੇ ਮੈਂ ਤਾਂ ਦੱਸੋ ਤੁਹਾਨੂੰ ਲਾਸਟ ਵਿੱਚ ਮੈਮ ਨੇ ਬੋਲਿਆ, ਸਭ ਤੋਂ ਪਹਿਲਾਂ ਆਪਾਂ ਇੱਥੇ ਕੀ ਕਰਨੀ, ਇੱਕ ਰਜਿਸਟ੍ਰੇਸ਼ਨ ਕਰਨੀ ਆ। ਹੁਣ ਉਹ ਰਜਿਸਟ੍ਰੇਸ਼ਨ ਕਿਵੇਂ ਕਰਨੀ ਹੈ, ਕਿਵੇਂ ਅੱਗੇ ਤੁਸੀਂ ਸਾਡੇ ਬੈਚ ਦਾ ਪਾਰਟ ਬਣੋਗੇ, ਵੀ ਉਹਨਾਂ ਵਿੱਚ ਅਸੀਂ ਉਹਨਾਂ ਲੋਕਾਂ ਨੂੰ ਸਿਲੈਕਟ ਕਰਦੇ ਆ ਜੋ ਸੀਰੀਅਸ, ਜੋ ਇੰਟਰਸਟਿਡ ਆ। ਹੁਣ ਦੱਸੋ ਰਾਣੀ, ਜੇ ਮੈਂ ਛੋਟੀ ਜਿਹੀ ਇੱਕ ਦਸ ਮਿੰਟ ਦੀ ਵੀਡੀਓ ਭੇਜਦਾ, ਦੋ ਮਿੰਟ ਤੋਂ ਪਹਿਲਾਂ, ਦੋ ਵਜੇ ਤੋਂ ਪਹਿਲਾਂ ਪਹਿਲਾਂ ਪੂਰਾ ਕੰਪਲੀਟ ਦੇਖ ਲੋਗੇ?
ਹਾਂਜੀ ਸਰ ਜੀ, ਦੇਖ।
ਪੱਕਾ ਦੇਖ ਲਓ। ਉਹਦੇ ਵਿੱਚ ਤੁਹਾਨੂੰ ਦੱਸਿਆ ਜਾਏਗਾ ਤੁਸੀਂ ਸਾਡੇ ਨੈਕਸਟ ਬੈਚ ਦਾ ਪਾਰਟ ਕਿਵੇਂ ਬਣਨਾ। ਬਾਕੀ ਕੀ ਕਰਿਓ, ਮੈਂ ਤੁਹਾਨੂੰ ਹੁਣੇ ਵੀਡੀਓ ਭੇਜ ਦੇਣਾ, ਕੰਪਨੀ ਦੇ ਸਰਟੀਫਿਕੇਟ ਵੀਡੀਓ ਭੇਜ ਦੇਣਾ, ਦੇਖ ਕੇ ਜਲਦੀ ਜਲਦੀ ਮੈਨੂੰ ਰਿਪਲਾਈ ਕਰੋ, ਠੀਕ ਹੈ? ਮੇਰੇ ਕੋਲ ਲਾਸਟ ਇੱਕ ਹੀ ਸੀਟ ਤੋਂ ਦੋ ਤੋਂ ਪਹਿਲਾਂ ਪਹਿਲਾਂ ਰਿਪਲਾਈ ਕਰ ਦਿਓ, ਠੀਕ ਹੈ ਮੈਨੂੰ ਫਿਰ?
ਹਾਂਜੀ ਹਾਂਜੀ ਸਰ।
ਠੀਕ ਹੈ, ਠੀਕ ਹੈ, ਓਕੇ ਜੀ, thank you most Rani ji.
Thank you sir.
Okay ਜੀ, ਓਕੇ ਓਕੇ ਜੀ। ਦੇਖੋ ਬਾਈ, ਜੇ ਹੈ ਪੰਜਾਬੀ ਵਿੱਚ ਇਨਵੀਟੇਸ਼ਨ। ਹੁਣ ਤੁਸੀਂ ਜਦੋਂ ਵੀ ਆਪਾਂ ਗੱਲ ਕਰਨੀ ਨਾ ਪ੍ਰੋਸਪੈਕਟ ਨਾਲ, ਕਈ ਲੋਕ ਇਦਾਂ ਦੇ ਹੁੰਦੇ ਆ ਜੋ ਫਾਰਮੈਲਿਟੀ ਦਾ ਫੋਲੋ ਜਿਹਾ ਲੈਂਦੇ, ਬਟ ਨਹੀਂ ਯਾਰ, ਬੰਦੇ ਨੂੰ ਕਲੀਅਰ ਕਰੋ ਵੀ ਹਾਂ ਯਾਰ, ਐਗਜ਼ੈਕਟ ਇਹ ਸਿਸਟਮ ਹੈ, ਕਿਉਂਕਿ ਕੱਲ੍ਹ ਨੂੰ ਜਦੋਂ ਤੁਸੀਂ ਐਨਰੋਲਮੈਂਟ ਜਾਂ ਫਸਟ ਆਰਡਰ ਕਲੀਅਰ ਕਰੋਗੇ ਨਾ, ਉਹ ਬੰਦਾ ਈਜ਼ੀਲੀ ਤਰੀਕੇ ਨਾਲ ਕਨਵਰਟ ਹੋ ਜਾਂਦਾ। ਨਹੀਂ ਤਾਂ ਤੁਸੀਂ ਦੇਖਿਆ ਹੋਣਾ ਵੀ ਫੋਲੋ ਅਪ ਲੈਂਦੇ, then video send, ਬੰਦਾ ਨੈਗੇਟਿਵ ਗਲੋ ਕਰ ਜਾਂਦਾ। ਕਿਉਂ ਭਾਈ? ਉਹਨੂੰ ਤੁਹਾਡੇ ਉੱਤੇ ਇੰਟਰਸਟ ਨਹੀਂ ਹੋਇਆ ਜੀ, ਟਰਸਟ ਨਹੀਂ ਹੋਇਆ, ਤਾਂ ਉਹਨੂੰ ਇਸ ਬਿਜ਼ਨਸ 'ਚ ਇੰਟਰਸਟ ਆਇਆ। ਤਾਂ ਥੋੜ੍ਹਾ ਜਿਹਾ ਨਾ ਤੁਹਾਨੂੰ ਉਸ ਤਰੀਕੇ ਨਾਲ ਸਮਝਾਉਣਾ ਪੈਣਾ। ਹੁਣ ਵੀਡੀਓ ਬਣਾ ਕੇ ਮੈਂ ਦਿਖਾਵਾਂਗਾ, ਇਹਦੀ ਐਡ ਵੀ ਕਰ ਦਾਂਗੇ, ਐਨਰੋਲਮੈਂਟ ਨਿਕਾਲਾਂਗੇ ਜੀ ਮੈਂ। ਕਿਉਂ? ਕਿਉਂਕਿ ਉਹਨੂੰ ਮੈਂ ਉਹ ਚੀਜ਼ ਦੀ ਪੂਰੀ ਵੈਲਿਊ ਦੇ ਦਿੱਤੀ ਹੈ। ਤੁਸੀਂ ਵੀ ਇੱਦਾਂ ਆਪਣਾ ਵਧੀਆ ਤਰੀਕੇ ਨਾਲ ਕਰਕੇ ਤੁਸੀਂ ਉਸ ਬੰਦੇ ਦਾ ਐਨਰੋਲਮੈਂਟ ਕਢਵਾ ਸਕਦੇ ਹੋ, ਪਲੱਸ ਉਹਦਾ ਤੁਸੀਂ ਅੱਗੇ ਟੂ ਸੀ ਸੀ ਵੀ ਕਨਵਰਟ ਕਰਵਾ ਸਕਦੇ ਹੋ, ਆਪਣੇ ਬਿਜ਼ਨਸ 'ਚ ਲੈ ਕੇ ਆ ਸਕਦੇ ਹੋ। ਓਕੇ, ਅਗਰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਅੱਗੇ ਸ਼ੇਅਰ ਜ਼ਰੂਰ ਕਰਿਓ।